ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਜੀ ਕੀ ਹਾਲ ਚਾਲ ਹੈ? ਹੋਰ ਜੀ ਸਾਰੇ ਜਣੇ ਠੀਕ ਹੋ? ਤੇ ਅੱਜ ਦੇ ਸਾਡੇ ਦੇ ਵਲੌਗ ਦੀ ਸ਼ੁਰੂਆਤ ਆ ਸਿੱਧੀ ਚੰਦ ਭਾਣ ਤੋਂ ਹੋਈ ਆ। ਉਹਦਾ ਕਾਰਨ ਹੈ ਜੀ, ਜਿਹੜੇ ਅਸੀਂ ਫਲੋਰ ਸ਼ੁਰੂ ਕਰਨ ਲੱਗੇ ਆ, ਉਹ ਕਹਿੰਦੇ ਵੀ ਸਾਨੂੰ ਫਲੋਰ ਜਲਦੀ ਜਲਦੀ ਤਿਆਰ ਕਰਕੇ ਦਿਓ, ਕਿਉਂਕਿ ਬਾਰਾਂ ਅਠਾਰਾਂ ਤਾਂ ਵਿੱਕੀ ਆਲਰੇਡੀ ਲਾਈ ਜਾਂਦਾ। ਜਿਹੜੀ ਦੋ ਬਾਈ ਦੋ ਦੀ ਟਾਇਲ ਆ, ਉਹ ਅਸੀਂ ਅੱਜ ਸ਼ੁਰੂ ਕਰਨ ਲੱਗੇ ਆ। ਕਰਨ ਲੱਗੇ ਆ ਸਾਫ ਸਫਾਈ। ਇੱਧਰ ਸੁਖਦੀਪ ਲੱਗਿਆ ਪਿਆ, ਉੱਧਰ ਵਿੱਕੀ ਲੱਗਿਆ ਪਿਆ। ਵਿੱਕੀ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਿਹੜੀ ਇਹ ਫਲੋਰ ਅਸੀਂ ਅੱਜ ਲਾਉਣੀ ਆ, ਉਹ ਕਹਿੰਦੇ ਬਾਕੀ ਤੁਸੀਂ ਸਾਰਾ ਆਪਦਾ ਕੰਮ ਧੰਦਾ ਜਿਹੜਾ ਬਾਕੀ ਬਰੀਕ ਪਿਆ ਉਹਨੂੰ ਕੇਰਾਂ ਛੱਡ ਦਿਓ, ਠੀਕ ਆ, ਵੀ ਤੁਸੀਂ ਆਪਦੀ ਆ ਫਲੋਰ ਸ਼ੁਰੂ ਕਰ ਲਓ। ਤੇ ਫਿਰ ਅੱਜ ਅਸੀਂ ਫਲੋਰ ਕਰ ਸ਼ੁਰੂ ਕਰਨ ਲੱਗੇ ਆ। ਸੁੱਖ ਰੱਖੇ ਪ੍ਰਮਾਤਮਾ, ਅੱਜ ਅਸੀਂ ਆਹ ਸਾਰਾ ਨਿਬੇੜ ਦਾਂਗੇ। ਤੇ ਬਾਕੀ ਰਹੀ ਗੱਲ ਸਰਬੀ ਦੇ ਅਪਡੇਟ ਦੀ, ਉਹ ਅਸੀਂ ਇੱਕ ਆਪਦਾ ਇੱਕ ਡਿਸੀਜਨ ਲੈ ਲਿਆ ਵੀ ਸਰਬੀ ਅ, ਜੈਤੋ ਨਹੀਂ ਆਉਂਦੀ। ਉਹਦਾ ਕਾਰਨ ਇਹ ਆ ਵੀ ਉਹ ਮੈਨੂੰ ਊਂ ਤਾਂ ਚਲੋ ਉਹ ਕਹਿੰਦੀ ਨਾ ਥੋੜ੍ਹਾ ਇੱਥੇ ਔਖਾ ਹੋ ਜਾਣਾ ਮੈਨੂੰ, ਮਤਲਬ ਕਿ ਵੀ ਅਸੀਂ ਤਾਂ ਕੰਮ ਤੇ ਆ ਜਾਣਾ, ਫਿਰ ਉਹਦਾ ਮਨ ਜਾਂ ਜੀ ਨਹੀਂ ਲੱਗਣਾ ਉੱਥੇ, ਹਨਾ, ਫਿਰ ਇ- ਇੱਥੇ ਆ ਜਗ੍ਹਾ ਤੇ। ਫਿਲਹਾਲ ਉਹ ਕਹਿੰਦੀ ਮੇਰਾ ਉੱਥੇ ਵੀ ਨਹੀਂ ਲੱਗ ਰਿਹਾ, ਪਰ ਉਹ ਕਹਿੰਦੀ ਚਲੋ ਵੀ ਜੇ ਮੈਂ ਇੱਥੇ ਆ ਗਈ ਤਾਂ ਫਿਰ ਇੱਥੇ ਮੇਰਾ ਬਾਹਲਾ ਨਹੀਂ ਲੱਗਣਾ ਜੀ। ਕਾਰਨ ਕੀ ਵੀ ਤੁਸੀਂ ਕੰਮ ਤੇ ਚਲੇ ਜਾਓਗੇ ਤੇ ਮੇਰਾ ਔਖਾ ਹੋ ਜਾਣਾ ਗਾ। ਤੇ ਉਹ ਹੁਣ ਅਸੀਂ ਇਹ ਡਿਸੀਜਨ ਪੱਕਾ ਲੈ ਲਿਆ ਵੀ ਸਰਬੀ ਆਪਣਾ ਉੱਥੇ ਰਹੂਗੀ, ਵੈਬ ਰਹੂਗੀ। ਰਹੀ ਗੱਲ ਜਵਾਕਾਂ ਦੇ ਪਲੈਨਿੰਗ ਦੀ, ਉਹ ਅਸੀਂ ਉਹਨੂੰ ਡੇਲੀ ਲਿਜਾਣ ਕਰਨਾ, ਉਹ ਅਸੀਂ ਪਲਾਨ ਬਣਾਈ ਬੈਠੇ ਆ। ਉਹ ਅਗਲੇ ਵਲੌਗ ਦੇ ਜਾਂ ਵਿੱਚ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ। ਫਿਲਹਾਲ ਅਸੀਂ ਅੱਜ ਚੰਦ ਭਾਣਾ ਤੇ ਅਸੀਂ ਆਪਣੇ ਦੋ ਬਾਈ ਦੋ ਦੀ ਟਾਇਲ ਸ਼ੁਰੂ ਕਰਨ ਲੱਗੇ ਆ, ਜਿਹੜੀ ਤੁਸੀਂ ਪਿਛਲੇ ਵਲੌਗ 'ਚ ਦੇਖੀ ਸੀਗੀ ਵੀ ਆਪਾਂ ਲਾਈ ਸੀਗੀ ਕੈਂਟਰ ਤੋਂ, ਹਨਾ। ਤੇ ਆਹ ਟਾਇਲ ਲਾਈ ਆ ਦੋ ਬਾਈ ਦੋ ਦੀ। ਆਹ ਸਾਰੀ ਫਲੋਰ ਆ, ਆਹ ਫਲੋਰ ਆਪਾਂ ਲਾਉਣੇ ਮੈਟ ਦੇ ਵਿੱਚ ਆ। ਤੇ ਆਹ ਉਹਨਾਂ ਨੇ ਫਰੰਟ ਭੇਜਿਆ ਵਾ, ਆਹ ਵਾਲਾ ਟਾਇਲ ਟੁੱਟੀ ਨਿਕਲੀ ਵਿੱਚੋਂ। ਆਹ ਬਲੈਕ ਫਰੰਟ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਬਾਹਰਲੇ ਪਾਸੇ ਲੱਗ- ਲੱਗੂਗਾ। ਆਹ ਜਗ੍ਹਾ ਤੇ, ਆਹ ਜਗ੍ਹਾ ਤੇ ਸਾਰੀ ਬਲੈਕ ਟਾਇਲ ਲੱਗੂਗੀ ਫਰੰਟ ਤੇ, ਤੇ ਇੱਥੇ ਸਾਰੀ ਬਲੈਕ ਟਾਇਲ ਲੱਗੂਗੀ। ਦੋ ਬਾਈ ਦੋ ਦੀ ਫਲੋਰ ਥੱਲੇ ਆ ਗਈ ਆ, ਬਾਰਾਂ ਅਠਾਰਾਂ ਪਹਿਲਾਂ ਚੱਲੀ ਜਾਂਦੀ ਆ। ਆਹ ਸਾਰੀ ਬਲੈਕ ਵਾਧਰੇ ਤੇ ਸ਼ਾਇਦ ਪੱਕਾ ਪਤਾ ਨਹੀਂ, ਪਰ ਇੱਥੇ ਜ਼ਰੂਰ ਚ ਲੱਗੂਗੀ ਵਾਧਰੇ ਤੇ। ਆਹ ਸੌਰੀ, ਆਹ ਕੰਧ ਤੇ। ਬਣੇ ਰਹੋ ਵਲੌਗ ਦੇ ਵਿੱਚ, ਦੇਖਦੇ ਹਾਂ ਆਪਾਂ ਫਲੋਰ ਅੱਜ ਤੁਹਾਨੂੰ ਦਿਖਾਉਣੇ ਆ ਖਿੱਚ ਕੇ ਆ। ਤੇ ਟਾਇਲ ਵਾਈਬ੍ਰੇਟਰ ਮਸ਼ੀਨ ਅਸੀਂ ਨਾਲ ਲਿਆਏ ਸੀਗੇ ਤੇ ਬੈਟਰੀ ਉਹਦੀ ਚਾਰਜ ਲੱਗੀ ਆ। ਚਲੋ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਜੀ ਆਪਾਂ। ਪਿਛਲੇ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਅੱਜ ਵੀ ਪੂਰਾ ਬੱਦਲ ਆ। ਆਹ ਦੇਖੋ ਸਾਰੇ ਕਿਤੇ ਬੱਦਲ ਆ। ਗੱਡੀ ਆ ਗਈ ਤੇ ਚਾਰੇ ਪਾਸੇ ਦੇਖੋ ਬੱਦਲ ਵਾਈ ਪੂਰਾ। ਆਹ ਰੇਲ ਗੱਡੀ ਵੀ ਆ ਗਈ।
ਤੁਹਾਨੂੰ ਇੱਕ ਚੰਦ ਭਾਣਾ ਦਿਖਾਉਣਾ ਵੀ ਇਹ ਨਾ ਜਿਹਦਾ ਉਹ ਉੱਥੇ ਜਿਹੜਾ ਉਹ ਪੁਲ ਆ ਇਹਦਾ ਗੱਡੀ ਦਾ, ਤੇ ਉੱਥੇ ਪਾਣੀ ਉੱਪਰ ਨੂੰ ਚੜ ਗਿਆ ਤੇ ਚੰਦ ਭਾਣ ਹੋਕਾ ਆਇਆ ਸੀਗਾ ਹੁਣ। ਤੇ ਮੈਂ ਵੀ ਜਾਣਾ ਦੇਖਦਾ ਉੱਥੇ ਵੀ ਕਿੰਨਾ ਕੁ ਪਾਣੀ ਉੱਪਰ ਆ ਗਿਆ। ਇਹ ਜਿਹੜੀ ਸਰ ਡਰੇਨ ਆ ਰਹੀ ਨਾ ਇੱਧਰੋਂ, ਤੇ ਉਹ ਉਹ ਉਹਦੇ ਚ ਪਾਣੀ ਜਾਣੀ ਕਿ ਸਾਰੇ ਪਿੰਡ ਦਾ, ਦੋ ਤਿੰਨ ਪਿੰਡਾਂ ਦਾ ਪਾਣੀ ਪੈਂਦਾ, ਤੇ ਉਹ ਫੁੱਲ ਉੱਪਰ ਭਰ ਗਈਆਂ ਹੁਣ ਸਾਰੀਆਂ ਉਹ। ਤੇ ਉਹ ਕਹਿੰਦੇ ਆ ਵੀ ਜਦੋਂ ਟ੍ਰੇਨ ਲੰਘਦੇ ਟ੍ਰੇਨ ਸਲੋ ਕਰਦੇ ਆ, ਉਹਦਾ ਕਾਰਨ ਹੈ ਵੀ ਉਹ ਉੱਥੇ ਜਿਹੜਾ ਜਿੱਥੇ ਬੰਦੇ ਹੁਣ ਇਕੱਠੇ ਹੋਏ ਵੇ ਆ, ਉਹ ਜਗ੍ਹਾ ਤੇ ਪਾਣੀ ਉੱਪਰ ਨੂੰ ਆ ਗਿਆ। ਬਣੇ ਰਹੋ ਵਲੌਗ ਦੇ ਵਿੱਚ, ਮੈਂ ਵੇਖਣਾ ਕੀ ਗੱਲਬਾਤ। ਇਹ ਜਦੋਂ ਮੈਂ ਉੱਥੇ ਚੰਦ ਭਾਣ ਦੇ ਡਰੇਨ ਤੇ ਗਿਆ ਤਾਂ ਕਾਫੀ ਜ਼ਿਆਦਾ ਇਕੱਠ ਸੀਗਾ। ਮੈਂ ਦੇਖਿਆ ਵੀ ਇਹ ਇਕੱਠ ਹੋਣ ਦੀ ਵਜ੍ਹਾ ਕੀ ਆ। ਇੱਕ ਜਿਹੜਾ ਤੁਸੀਂ ਸਾਹਮਣੇ ਡਰੇਨ 'ਚ ਪਾਣੀ ਦੇਖ ਰਹੇ ਹੋ ਨਾ, ਮੈਂ ਆਪਦੀ ਜ਼ਿੰਦਗੀ 'ਚ ਇਹ ਫਸਟ ਟਾਈਮ ਇੰਨਾ ਪਾਣੀ ਦੇਖਦਾ। ਉਹਦਾ ਕਾਰਨ ਵੀ ਸਾਰੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਤੇ ਇਹ ਜਿਹੜੀ ਚੰਦ ਭਾਣੇ ਵਾਲੀ ਡਰੇਨ ਆ, ਇਹ ਵੀ ਜ਼ਿਆਦਾ ਫਲੋ ਕਰ ਰਹੀ ਸੀਗੀ, ਜ਼ਿਆਦਾ ਲੋੜ ਤੋਂ ਵੱਧ ਆ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲਬਾਤ ਆ ਵੀ ਇਹ ਵੀ ਤੁਸੀਂ ਤੇ ਇਕੱਠ ਕਿਉਂ ਕਰਿਆ? ਉਹ ਆਂਦੇ ਵੀ ਜਿਹੜਾ ਇਹ ਪਾਣੀ ਨਾਲ ਸਾਡੇ ਇਸ ਪੁਲ ਦਾ ਕੋਈ ਮਤਲਬ ਨਹੀਂਗਾ, ਇਹ ਸਾਡਾ ਕੀ ਦਿੱਕਤ ਆ ਵੀ ਇਹ ਪੁਲ ਦਾ ਕੋਈ ਮੋਡੀਫਾਈ ਵਗੈਰਾ ਇਹ ਇੱਥੇ ਪੁਲ ਤੇ ਕਰ ਰਹੇ ਸੀਗੇ, ਠੀਕ ਆ। ਇਹ ਮੈਨੂੰ ਲੱਗਿਆ ਵੀ ਜਾਂ ਕੋਈ ਇੱਥੇ ਪਾਣੀ ਦੀ ਕੋਈ ਦਿੱਕਤ ਆ, ਬਟ ਪਾਣੀ ਦੀ ਇੱਥੇ ਇਹ ਆਪਣੇ ਇਸ ਪੁਲ ਨੂੰ ਕੋਈ ਦਿੱਕਤ ਨਹੀਂ ਸੀਗੀ। ਇਹਦੀ ਮੇਨ ਵਜ੍ਹਾ ਕੁਝ ਹੋਰ ਸੀਗਾ। ਅੱਗੇ ਵੀਡੀਓ 'ਚ ਦੇਖਿਓ, ਤੁਹਾਨੂੰ ਮੈਂ ਦਿਖਾਊਂਗਾ ਵੀ ਵੀ ਮੇਨ ਜਿਹੜਾ ਅਸਲ 'ਚ ਹੋਇਆ ਕੀ ਆ ਅੱਜ ਚੰਦ ਭਾਣ ਦੇ ਵਿੱਚ। ਤੁਹਾਨੂੰ ਮੈਂ ਇੱਕ ਜ਼ੂਮ ਆਊਟ ਕਰਕੇ ਵਿਖਾਊਂਗਾ, ਅੱਗੇ ਇੱਕ ਪੁਲ ਆਊਗਾ, ਦਿਖ ਦਿਸੂਗਾ ਜਿੱਥੇ ਇਹ ਮੇਨ ਜਿਹੜਾ ਪਾਣੀ ਦਾ ਫਲੋ ਉੱਪਰ ਨੂੰ ਚਲਾ ਗਿਆ, ਠੀਕ ਹੈ ਜੀ। ਤਾਂ ਕਰਕੇ ਜੇ ਇਸ ਪਿੰਡ ਦੇ ਵਿੱਚ ਹੋਕਾ ਆਇਆ ਸੀ ਵੀ ਆਪਣਾ ਇਹ ਜਿਹੜਾ ਚੰਦ ਭਾਣ ਦਾ ਜਿਹੜਾ ਪੁਲ ਦੇ ਨਾਲ ਪਾਣੀ ਜ਼ਿਆਦਾ ਲੱਗ ਗਿਆ, ਇਸ ਕਰਕੇ ਸਾਰੇ ਜਣੇ ਇਕੱਠੇ ਹੋ ਜਾਓ, ਉਹਦੇ ਵਿੱਚ ਕਾਈ ਵਗੈਰਾ ਜੰਮੀ ਆ, ਆਪਾਂ ਉਹਨੂੰ ਸਾਫ਼ ਕਰਨਾ। ਹੁਣ ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵੀ ਜਿਹੜੀ ਉਹ ਕਾਈ ਦੀ, ਜਿਹੜੀ ਉਹ ਪੁਲ ਦੀ ਗੱਲ ਕਰ ਸੀ, ਉਹ ਦੇਖੋ ਬਹੁਤ ਸਾਰੇ ਬੰਦੇ ਉੱਤੇ ਖੜੇ ਆ, ਉਹ ਇਹ ਉਹਦੀ ਪੁਲ ਦੀ ਕਾਈ ਵਗੈਰਾ ਸਾਫ਼ ਕਰਦੇ ਸੀਗੇ ਤਾਂ ਕਰਕੇ। ਬਟ ਜਿਹੜੀ ਇਹ ਇੱਥੇ ਮੈਂ ਵੇਖਿਆ ਕਿ ਇੱਥੇ ਕੋਈ ਦਿੱਕਤ ਨਹੀਂ ਸੀਗੀ, ਇਹ ਨੋਰਮਲ ਇਹ ਆਪਦਾ ਇਹ ਰੇਲਵੇ ਵਾਲੇ ਆਪਣਾ ਕੰਮ ਕਰ ਰਹੇ ਸੀਗੇ। ਆਪਾਂ ਕੰਮ ਕਰਤਾ ਸੀ ਸਟਾਰਟ ਤੇ ਇੰਨੀ ਫਲੋਰ ਲਾਤੀ ਆ। ਅੱਜ ਕਿੰਨੀ ਟਾਈਮ ਲੱਗ ਜੂ ਬਈ?
ਅੱਜ ਹਲੇ ਤਾਂ ਜੀ ਬਾਈਕ ਲੱਗੀਆਂ,
ਥੋੜੀਆਂ ਲੱਗੀਆਂ, ਲੇਟ ਵਾਲਾ ਚੱਲਣਾ ਕੰਮ ਸਾਡਾ ਅੱਜ। ਚਲੋ ਕੋਈ ਨਹੀਂ ਹੈ
ਕੋਈ ਗੱਲ ਨਹੀਂ
ਪੰਜਾਹ ਕੁ ਲਾ
ਚਲੋ ਕੋਈ ਨਹੀਂ, ਖਿੱਚਣ ਦੀ ਕੋਸ਼ਿਸ਼ ਕਰਦੇ ਆ। ਇੱਕ ਤੁਹਾਨੂੰ ਜਿਵੇਂ ਮੈਂ ਆਹ ਪਿਛਲੀ ਥੋੜਾ ਪਿੱਛੇ ਦਿਖਾਇਆ ਵੀ ਆਹ ਪਾਣੀ ਚੜਿਆ ਵਾ ਉੱਥੇ ਆਪਣੇ ਰੇਲਵੇ ਸਟੇਸ਼ਨ ਤੇ, ਉੱਥੇ ਉਹ ਆਪਣੇ ਕੀ ਹੁੰਦਾ ਉਹ ਪੁਲ ਹੁੰਦਾ, ਪੁਲ ਤੇ ਪਾਣੀ ਚੜਿਆ ਵਾ ਹਨਾ। ਤੇ ਮੈਂ ਹੁਣ ਇਸ ਤੋਂ ਬਾਅਦ ਤੁਹਾਨੂੰ ਨਾ ਉੱਥੇ ਦਿਖਾਊਂਗਾ ਆਪਣਾ, ਮਤਲਬ ਕਿ ਅੱਗੇ ਵਲੌਗ 'ਚ ਬਣੇ ਰਹੋ। ਸਾਡੇ ਇੱਥੇ ਡਰੇਨ ਆ ਚੰਦਭਾਨ, ਉੱਥੇ ਉੱਥੇ ਵੀ ਪਾਣੀ ਕਹਿੰਦੇ ਬਹੁਤ ਤਾਂ ਚੜ ਗਿਆ। ਸਾਰੇ ਪਿੰਡ ਦੇ ਲੋਕ ਉੱਥੇ ਇਕੱਠੇ ਹੋਏ ਵੇ ਆ। ਤੇ ਉਹ ਆਪਣਾ ਜਿਹੜੀ ਉਹ ਉਹ ਨਹੀਂ ਹੁੰਦੀ ਆਪਣੀ ਕੇਰੀ, ਉਹ ਸੌਰੀ ਯਾਰ, ਵਿੱਚ ਹਰੇ ਹਰੇ ਹਰੇਵਾਈ ਜੀ ਹੁੰਦੀ ਆ, ਪਤਾ ਨਹੀਂ ਕੇਲੀ ਕਹਿੰਦੇ ਕਿ ਕੀ ਕਹਿੰਦੇ ਉਹਨੂੰ, ਤੇ ਉਹ ਉਹਦੇ ਵਿੱਚ ਫਸੀ ਹੋਈ ਸੀਗੀ। ਤੇ ਉਹ ਹੁਣ ਸਾਰੇ ਪਿੰਡ ਵਾਲੇ ਉਹ ਉਧਰ ਕੱਢੀ ਜਾਂਦੇ ਆ। ਤੁਹਾਨੂੰ ਜਾਂਦੇ ਵਕਤ ਅਸੀਂ ਦਿਖਾਵਾਂਗੇ। ਫਿਲਹਾਲ ਇੱਥੇ ਜਿਹੜਾ ਰੇਲਵੇ ਸਟੇਸ਼ਨ ਤੇ ਹੋ ਪੁਲ ਤੇ ਕੰਮ ਚੱਲੀ ਜਾਂਦਾ, ਪਤਾ ਨਹੀਂ ਕੀ ਗੱਲਬਾਤ ਆ। ਬਹੁਤ ਜਣੇ ਲੋਕ ਇੱਥੇ ਕੰਮ ਤੇ ਲੱਗੇ ਹੋਏ ਆ ਤੇ ਕੁਛ ਪਾਣੀ ਪੂਣੀ ਕਰਕੇ ਵੀ ਚੱਕਰ ਆ ਕੋਈ, ਪਰ ਸਾਰੇ ਕੰਮ ਤੇ ਲੱਗੇ ਹੋਏ। ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਸਾਡੇ ਬਸ ਫਲੋਰ ਦਾ ਕੰਮ ਤਾਂ ਜਿਹੜਾ ਚੱਲੀ ਜਾਂਦਾ ਚੱਲੀ ਜਾਂਦਾ, ਤੇ ਨਾਲ ਨਾਲ ਤੁਹਾਨੂੰ ਮੈਂ ਚੰਦ ਭਾਨ ਵੀ ਉਹ ਉੱਥੇ ਵਿਖਾਊਂਗਾ ਵੀ ਉੱਥੇ ਡਰੇਨ ਤੇ ਵੀ ਕੀ ਗੱਲਬਾਤ ਆ। ਲੋ ਜੀ, ਸ਼ਾਮ ਦੇ ਵੱਜੇ ਛੇ ਤੇ ਅੱਜ ਸੂਰਜ ਦੇਵਤਾ ਪੂਰੇ ਦੋ ਦਿਨਾਂ ਬਾਅਦ ਦਿਖਿਆ। ਸ਼ੁਕਰ ਆ ਵੀ ਚਾਰੇ ਪਾਸੇ ਥੋੜਾ ਬੱਦਲ ਜਿਹੇ ਚੱਕੇ ਗਏ ਅੱਗੇ ਨੂੰ ਤੇ ਮੌਸਮ ਸਾਫ਼ ਹੋ ਗਿਆ। ਚੰਗੀ ਗੱਲ ਹੈ ਯਾਰ, ਨਹੀਂ ਤਾਂ ਅੱਧਾ ਪੰਜਾਬ ਡੁੱਬੇ ਡੁੱਬੀ ਜਾਂਦਾ ਸੀਗਾ। ਮੌਸਮ ਦਾ ਫਰਕ ਪੈ ਗਿਆ। ਤੇ ਆਹ ਦੇਖੋ ਧੁੱਪ ਵੀ ਪੂਰੀ ਫੁੱਲ ਤੇ ਟਾਈਮ ਪੂਰੇ ਛੇ ਵਜੇ ਆ। ਉਹ ਇੱਧਰੋਂ ਜੇ ਬੱਦਲ ਜਿਹੇ ਹੈਗੇ ਮਾੜੇ ਮੋਟੇ ਆ ਸਾਈਡ ਜੇ ਤੋਂ, ਬਟ ਉਹ ਠੀਕ ਆ। ਸੂਰਜ ਦੇਵਤਾ ਆ ਗਿਆ। ਚਲੋ ਬਣੇ ਰਹੋ ਵਲੌਗ ਦੇ ਵਿੱਚ। ਤੁਹਾਨੂੰ ਜਿਹੜਾ ਪਾਣੀ ਦੇ ਬਾਰੇ ਮੈਂ ਗੱਲ ਕਰਦਾ ਸੀ, ਤੁਹਾਨੂੰ ਉਹ ਦਿਖਾ ਕੇ ਲਿਆਉਂਗਾ ਤੁਹਾਨੂੰ ਵੀ ਉਹ ਜਿਹੜਾ ਚੰਦਭਾਨ ਦੀ ਡਰੇਨ 'ਚ ਆ। ਬਣੇ ਰਹੋ ਵਲੌਗ ਦੇ ਵਿੱਚ। ਜਿਹੜੀ ਮੈਂ ਤੁਹਾਨੂੰ ਉੱਥੇ ਆਪਣੇ ਚੰਦਭਾਨ ਡਰੇਨ ਦਿਖਾਉਣੀ ਸੀ, ਜਿਹੜਾ ਪਾਣੀ ਦਾ ਫਲੋ ਉੱਪਰ ਚੜਾ, ਉਹ ਸਾਨੂੰ ਹੁਣ ਸਾਨੂੰ ਆਉਂਦੇ ਵਕਤ ਹਨੇਰਾ ਹੋ ਗਿਆ, ਕਿਉਂਕਿ ਜਿੱਥੇ ਅਸੀਂ ਕੰਮ ਤੇ ਲੱਗੇ ਸੀਗੇ ਉੱਥੇ ਉਹਨਾਂ ਨੇ ਬਰੇਤੀ ਸੀਮੈਂਟ ਵਗੈਰਾ ਭੇਜਿਆ ਸੀਗਾ ਤੇ ਉਹ ਟਰਾਲੀ ਉੱਤੇ ਖੁੱਭ ਗਈ। ਬਹੁਤ ਅਸੀਂ ਉੱਥੇ ਮੱਥਾ ਮਾਰਿਆ। ਪਹਿਲਾਂ ਮੈਂ ਸੋਚਿਆ ਮੈਂ ਵੀਡੀਓ ਤਿਆਰ ਕਰ ਲਾਂ, ਬਟ ਉਹ ਸਮਾਂ ਨਹੀਂ ਮਿਲਿਆ, ਤੇ ਇਸ ਕਰਕੇ ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਊਂਗਾ ਜਿਹੜਾ ਆਪਣਾ ਪਾਣੀ ਦਾ ਫਲੋ ਆ। ਬਾਕੀ ਸਾਰੇ ਪੰਜਾਬ ਦੇ ਵਿੱਚ ਹੀ ਹੜ੍ਹ ਆਏ ਆ ਤੇ ਸਾਡੇ ਇੱਥੇ ਆਪਣੇ ਚੰਦ ਭਾਨ ਵੀ ਥੋੜਾ ਜਿਹਾ ਇੱਕ ਹਿਸਾਬ ਦਾ ਰੈੱਡ ਅਲਰਟ ਹੋ ਗਿਆ ਸੀਗਾ। ਤੇ ਚਲੋ ਇਸ ਕਰਕੇ ਮੈਂ ਦਿਖਾ ਨਹੀਂ ਸਕਿਆ ਕਿਉਂਕਿ ਲੇਟ ਹੋਣ ਕਾਰਨ ਹਨੇਰਾ ਹੋ ਗਿਆ ਸੀਗਾ। ਚਲੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਆਸ ਕਰਦਾ ਤੁਹਾਨੂੰ ਚੰਗਾ ਲੱਗਿਆ ਵਲੌਗ, ਤੇ ਸਾਡਾ YouTube channel subscribe, ਸਾਡਾ Facebook page follow ਕਰ ਲਓ। ਧੰਨਵਾਦ ਜੀ।